ਹਾਂਜੀ, ਸਤਿ ਸ੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਮਟਰ ਦੇ ਕੋਫਤੇ ਬਣਾਵਾਂਗੇ। ਆਹ ਆਪਾਂ ਇੱਕ ਕੌਲੀ ਮਟਰਾਂ ਦੀ ਲੈ ਲਈ ਤੇ ਆਹ ਇੱਕ ਵਿੱਚ ਪਾਵਾਂਗੇ ਹਰੀ ਮਿਰਚ ਤੇ ਇੱਧਰ ਆਪਾਂ ਲਿਆ ਬੇਸਣ। ਇੱਧਰ ਆਪਾਂ ਨਾ ਮਸਾਲੇ ਵਾਸਤੇ ਦੋ ਟਮਾਟਰ ਲਏ ਆ, ਦੋ ਪਿਆਜ਼ ਲਏ ਆ ਤੇ ਲਸਣ ਤੇ ਅਦਰਕ ਹੈ। ਤੇ ਆਪਾਂ ਨਾ ਟਮਾਟਰਾਂ ਦੇ ਤੇ ਪਿਆਜ਼ ਦੇ ਇਸ ਤਰ੍ਹਾਂ ਕਰਕੇ ਨਾ ਕੱਟ ਲਾਤੇ ਆ। ਤੇ ਹੁਣ ਸਭ ਤੋਂ ਪਹਿਲਾਂ ਨਾ ਆਪਾਂ ਪਿਆਜ਼ ਤੇ ਟਮਾਟਰ ਤੇ ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਬੋਇਲ ਕਰਾਂਗੇ ਇਹਨਾਂ ਨੂੰ ਆਪਾਂ। ਹੁਣ ਆਪਾਂ ਇੱਧਰ ਕੜਾਹੀ ਰੱਖ ਲਈ ਹੈ ਤੇ ਹੁਣ ਇਹਦੇ ਵਿੱਚ ਰੱਖ ਦਿਆਂਗੇ ਟਮਾਟਰ ਤੇ ਨਾਲੇ ਪਿਆਜ਼ ਤੇ ਲਸਣ ਤੇ ਅਦਰਕ, ਇਹ ਆਪਾਂ ਨਾ ਵਿੱਚ ਪਾ ਦਿਆਂਗੇ ਤੇ ਇਹਨਾਂ ਨੂੰ ਹੁਣ ਨਾ ਆਪਾਂ ਉਬਾਲ ਲਾਂਗੇ, ਸਟੀਮ ਆ ਜੂਗੀ ਇਹਨਾਂ ਨੂੰ ਤੇ ਫਿਰ ਸਬਜ਼ੀ ਨਾ ਬਹੁਤ ਹੀ ਟੇਸਟੀ ਬਣਦੀ ਆ। ਟਾਈਮ ਤਾਂ ਜ਼ਰੂਰ ਲੱਗ ਜਾਂਦਾ ਤੇ ਪਰ ਸਬਜ਼ੀ ਬਹੁਤ ਟੇਸਟੀ ਬਣਦੀ ਆ। ਤੇ ਹੁਣ ਆਪਾਂ ਨਾ ਇਹਨੂੰ ਉੱਤੋਂ ਢੱਕ ਦਿਆਂਗੇ ਤੇ ਜਿੰਨਾ ਟਾਈਮ ਇਹ ਸੌਫਟ ਨਹੀਂ ਹੁੰਦੇ ਉਨਾ ਟਾਈਮ ਆਪਾਂ ਇਹਨੂੰ ਇਹਦੇ ਵਿੱਚ ਉਬਾਲਾਂਗੇ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਨਾ ਮਟਰਾਂ ਨੂੰ ਗ੍ਰਾਈਂਡ ਕਰਾਂਗੇ। ਆ ਹੁਣ ਪਾ ਦਿਆਂਗੇ ਆਪਾਂ ਇਹਦੇ ਵਿੱਚ ਮਟਰ। ਮਟਰ ਆਪਣੇ ਧੋਤੇ ਵੇ ਆ ਤੇ ਹਰੀ ਮਿਰਚ ਵੀ ਧੋਤੀ ਆਪਾਂ। ਹੁਣ ਇਹਦੇ ਪੀਸ ਕੱਟ ਕੇ ਵਿੱਚ ਪਾ ਦਿਆਂਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਧਨੀਆ, ਹਰਾ ਧਨੀਆ ਪਾਤਾ ਆਪਾਂ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਪਾਵਾਂਗੇ ਪਾਣੀ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਆਪਣੇ ਮਟਰ ਦਾ ਗ੍ਰਾਈਂਡ ਆਪਾਂ ਕਰ ਲਏ ਤੇ ਬਾਹਲਾ ਫਾਈਨ ਪੇਸਟ ਜਿਹਾ ਨਹੀਂ ਬਣਾਇਆ ਆਪਾਂ ਨਾ, ਦਰਦਰੇ ਜਿਹੇ ਪੀਸੇ ਆ ਇਹ। ਇਹ ਆਪਾਂ ਹੁਣ ਇਹਦੇ ਵਿੱਚ ਬਾਉਲ 'ਚ ਕੱਢ ਲਾਂਗੇ। ਹੁਣ ਆਪਾਂ ਨਾ ਇੱਕ ਚਮਚ ਪੇਸਟ ਦਾ ਬਾਹਰ ਕੱਢ ਲਾਂਗੇ। ਇਹ ਤੁਹਾਨੂੰ ਮੈਂ ਬਾਅਦ 'ਚ ਦੱਸੂੰਗੀ ਕਾਹਦੇ ਵਾਸਤੇ ਕੱਢਿਆ ਆਪਾਂ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਆਪਾਂ ਪਿਆਜ਼ ਤੇ ਨਾਲੇ ਪਾ ਦਿਆਂਗੇ ਆਪਾਂ ਇਹਦੇ ਵਿੱਚ ਜੀਰਾ ਤੇ ਆਪਾਂ ਅੱਧਾ ਕੁ ਚਮਚ ਪਾਵਾਂਗੇ ਨਮਕ ਦਾ। ਹੁਣ ਆਪਾਂ ਇਹਨੂੰ ਮਿਕਸ ਕਰਕੇ ਨਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੇਸਣ। ਹੁਣ ਆਪਾਂ ਬੇਸਣ ਨਾ ਨਾਲ ਦੀ ਨਾਲ ਪਾਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਈ ਉਨਾ ਆਪਾਂ ਬੇਸਣ ਪਾ ਲਾਂਗੇ ਇਹਦੇ ਵਿੱਚ। ਹੁਣ ਮਿਕਸ ਕਰਦੇ ਜਾਵਾਂਗੇ ਬੇਸਣ ਨੂੰ। ਹੁਣ ਆਪਾਂ ਇਹਦੇ ਵਿੱਚ ਨਾ ਦੋ ਚਮਚ ਹੋਰ ਪਾਵਾਂਗੇ ਬਸ। ਹੁਣ ਆਪਾਂ ਨੂੰ ਜ਼ਰੂਰਤ ਪਈ ਤਾਂ ਪਾਵਾਂਗੇ, ਨਹੀਂ ਤਾਂ ਆਪਾਂ ਨੂੰ ਨਾ ਬਹੁਤ ਵਧੀਆ ਪੇਸਟ ਬਣ ਜਾਊਗਾ ਆਪਣਾ ਕੋਫਤਿਆਂ ਦਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੱਧਰ ਆਪਾਂ ਨੇ ਪਿਆਜ਼ ਤੇ ਟਮਾਟਰ ਰੱਖਿਆ ਹੁਣ ਦਸ ਮਿੰਟ ਹੋ ਗਏ ਤੇ ਆਪਾਂ ਦੇਖਦੇ ਜੇ ਸੌਫਟ ਹੋ ਗਏ ਨਾ, ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ ਫਿਰ। ਆਹ ਦੇਖੋ ਆਪਣੇ ਪਿਆਜ਼ ਤੇ ਟਮਾਟਰ ਨਾ ਸੌਫਟ ਹੋ ਗਏ, ਆਪਾਂ ਗੈਸ ਬੰਦ ਕਰ ਦਿੰਦੇ ਹਾਂ ਤੇ ਆਪਾਂ ਹੁਣ ਨਾ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ। ਜਦੋਂ ਠੰਡੇ ਹੋ ਗਏ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ।
ਇੱਧਰ ਆਪਾਂ ਪੈਨ ਰੱਖ ਲਿਆ, ਵਿੱਚ ਰੱਖ ਲਿਆ, ਪਾ ਲਿਆ ਤੇਲ, ਤੇ ਹੁਣ ਆਪਾਂ ਨਾ ਇਹਦੇ ਵਿੱਚ ਕੋਫਤੇ ਬਣਾ ਬਣਾ ਪਾ ਦਿਆਂਗੇ। ਆਪਾਂ ਗੋਲ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਕਰਕੇ ਚਪਟੇ ਜਿਹੇ ਵੀ ਬਣਾ ਸਕਦੇ ਹਾਂ, ਹੈਂ ਜਿਵੇਂ ਮਰਜ਼ੀ ਬਣਾ ਲਓ ਕੋਫਤੇ ਆਪਣੇ। ਗੋਲ ਬਣਾਉਣੇ ਤਾਂ ਇਸ ਤਰ੍ਹਾਂ ਕਰਕੇ ਗੋਲ ਬਣ ਜਾਂਦੇ। ਦੇਖੋ, ਆਹ ਗੋਲ ਬਣ ਗਿਆ, ਤੇ ਮੈਂ ਚਪਟੇ ਜਿਹੇ ਪਾਉਂਗੀ ਕਿਉਂ ਜਲਦੀ ਪੱਕ ਜਾਣਗੇ, ਤੇ ਗੋਲ ਪੱਕਦੇ ਨਹੀਂ, ਵਿੱਚੋਂ ਕੱਚੇ ਰਹਿ ਜਾਣਗੇ। ਵੈਸੇ ਕੱਚੇ ਤਾਂ ਕੀ ਹੈ, ਮਟਰ ਤਾਂ ਆਪਾਂ ਕੱਚੇ ਵੀ ਖਾ ਲੈਂਦੇ। ਤੇ ਨਾ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਬਣਾਉਣ 'ਤੇ ਟਾਈਮ ਜ਼ਰੂਰ ਲੱਗੂਗਾ ਤੇ ਸਬਜ਼ੀ ਬਹੁਤ ਟੇਸਟੀ ਬਣੂਗੀ। ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਪਲਟ ਦਿਆਂਗੇ ਤੇ ਫਿਰ ਬਸ ਇੱਕ ਸਾਈਡ ਬਣ ਗਈ ਆ, ਦੂਸਰੀ ਸਾਈਡ ਵੀ ਬਣ ਜੂਗੀ ਦੋ ਮਿੰਟਾਂ 'ਚ ਹੀ। ਵੈਸੇ ਇਹਨਾਂ ਨੂੰ ਬਣਨ 'ਤੇ ਨਾ ਪੰਜ ਤੋਂ ਛੇ ਮਿੰਟ ਲੱਗ ਹੀ ਜਾਂਦੇ ਆ। ਆਪਾਂ ਮੀਡੀਅਮ 'ਤੇ ਗੈਸ 'ਤੇ ਹੀ ਪਕਾਈ ਜਾਂਦੇ ਇਹਨਾਂ ਨੂੰ, ਤੇ ਬਸ ਦੋ ਚਾਰ ਮਿੰਟ ਹੋਰ ਲੱਗਣਗੇ ਇਹਨਾਂ ਨੂੰ। ਹਾਂਜੀ, ਆਹ ਆਪਣੇ ਨਾ ਪੱਕ ਗਏ ਆ ਕੋਫਤੇ, ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ ਬਾਹਰ, ਤੇ ਫਿਰ ਹੁਣ ਆਪਾਂ ਦੂਸਰੇ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਦੂਸਰੇ ਵੀ ਇਸ ਤਰ੍ਹਾਂ ਕਰਕੇ ਪਾ ਦਿੰਨੇ ਆ ਵਿੱਚ। ਇਹ ਪੱਕੀ ਜਾਣਗੇ, ਆਪਾਂ ਸਾਰੇ ਵਿੱਚ ਪਾ ਦਿੰਨੇ, ਫਿਰ ਆਪਾਂ ਨਾ ਮਸਾਲਾ ਗ੍ਰਾਈਂਡ ਕਰਦੇ ਹਾਂ। ਕੋਫਤੇ ਆਪਾਂ ਸਾਰੇ ਇਹਦੇ ਵਿੱਚ ਪਾ ਤੇ ਪੱਕੀ ਜਾਂਦੇ। ਹੁਣ ਆਪਾਂ ਨਾ ਮਸਾਲਾ ਗ੍ਰਾਈਂਡ ਕਰ ਲੈਂਦੇ ਆਪਣਾ। ਆ ਨਾ ਆਪਾਂ ਪਿਆਜ਼ ਟਮਾਟਰ ਦੇ ਉੱਤੋਂ ਇਸ ਤਰ੍ਹਾਂ ਕਰਕੇ ਨਾ ਛਿਲਕਾ ਲਾਹ ਦਿਆਂਗੇ। ਹਾਂਜੀ, ਆਪਣੇ ਪਿਆਜ਼ ਤੇ ਟਮਾਟਰ ਨਾ ਆਪਣਾ ਵਧੀਆ ਗ੍ਰਾਈਂਡ ਕਰ ਲਏ, ਪੇਸਟ ਬਣ ਗਿਆ ਬਹੁਤ ਵਧੀਆ। ਹੁਣ ਆਪਾਂ ਨਾ ਇੱਧਰ ਤੜਕਾ ਲਾਉਣਾ ਸ਼ੁਰੂ ਕਰ ਦਿੰਦੇ ਹਾਂ, ਤੇ ਕੋਫਤੇ ਆਪਣਾ ਇੱਕ ਸਾਈਡ ਹਜੇ ਪੱਕੀ ਜਾਂਦੇ ਆ, ਥੋੜ੍ਹੇ ਜਿਹੇ ਰਹਿੰਦੇ ਸੀ। ਹੁਣ ਆਪਾਂ ਇਹ 'ਚ ਪਾ ਦਿਆਂਗੇ ਜੀਰਾ, ਨਾਲੇ ਪਾ ਦਿਆਂਗੇ ਆਪਾਂ ਹਿੰਗ। ਹੁਣ ਜਿਹੜਾ ਆਪਾਂ ਪੇਸਟ ਬਣਾਇਆ ਨਾ ਆਹ ਟਮਾਟਰਾਂ ਵਾਲਾ, ਇਹ ਪਾ ਦਿਆਂਗੇ ਵਿੱਚ। ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਮਸਾਲੇ, ਨਮਕ ਹੈ, ਮਿਰਚ ਹੈ ਕਸ਼ਮੀਰੀ ਤੇ ਹਲਦੀ ਹੈ ਤੇ ਧਨੀਆ ਪਾਊਡਰ ਹੈ ਤੇ ਗਰਮ ਮਸਾਲਾ। ਇਹ ਸਾਰੇ ਮਸਾਲੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਨਮਕ ਆਪਾਂ ਸਬਜ਼ੀ ਦੇ ਹਿਸਾਬ ਨਾਲ ਲਿਆ ਵੈਸੇ ਸਾਰੇ ਮਸਾਲੇ। ਤੇ ਹੁਣ ਨਾ ਆਪਾਂ ਜਿਹਦੇ ਵਿੱਚ ਪਿਆਜ਼ ਤੇ ਟਮਾਟਰ ਉਬਾਲੇ ਸੀਗੇ ਆਪਾਂ, ਉਸੇ ਪਾਣੀ ਨਾਲ ਆਪਾਂ ਆਹ ਨਾ ਜੱਗ ਸਾਫ਼ ਕਰਕੇ ਵਿੱਚ ਇਹਦੇ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਜਿੰਨਾ ਚਿਰ ਇਹ ਤੇਲ ਨਹੀਂ ਛੱਡ ਜਾਂਦੇ, ਉਨਾ ਟਾਈਮ ਪਕਾਵਾਂਗੇ ਆਪਾਂ।
ਮਸਾਲੇ ਆਪਣੇ ਪੱਕ ਗਏ ਤੇ ਹੁਣ ਨਾ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਿਆਂਗੇ ਤੇ ਨਾਲੇ ਆਪਾਂ ਜਿਹੜਾ ਪੇਸਟ ਕੱਢਿਆ ਸੀ ਮਟ ਮਟਰਾਂ ਦਾ, ਉਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਸੇ ਨਾਲ ਹੀ ਸਬਜ਼ੀ ਦੀ ਗ੍ਰੇਵੀ ਵਧੀਆ ਟੇਸਟੀ ਬਣਦੀ ਹੈ। ਤੇ ਹੁਣ ਆਪਾਂ ਨਾ ਜਿਹੜੇ ਕੋਫਤੇ ਬਣਾਏ ਆ ਉਹ ਵਿੱਚ ਪਾ ਦਿਆਂਗੇ ਤੇ ਪਾਣੀ ਪਾਵਾਂਗੇ ਆਪਾਂ ਗਰਮ। ਜਿੰਨੀ ਆਪਾਂ ਤਰੀ ਰੱਖਣੀ ਆ ਉਸ ਹਿਸਾਬ ਦੇ ਨਾਲ ਥੋੜ੍ਹਾ ਜ਼ਿਆਦਾ ਪਊਗਾ, ਕਿਉਂਕਿ ਕੋਫਤੇ ਨਾ ਪਾਣੀ ਜ਼ਿਆਦਾ ਪੀ ਜਾਂਦੇ ਆ। ਤੇ ਪਾਣੀ ਆਪਣਾ ਗਰਮ ਰੱਖਿਆ ਵੇ, ਆਪਾਂ ਉਹ ਪਾਵਾਂਗੇ ਇਹਦੇ ਵਿੱਚ। ਜਿਹੜੇ 'ਚ ਆਪਾਂ ਟਮਾਟਰ ਪਿਆਜ਼ ਉਬਾਲੇ ਸੀ ਉਹ ਪਾਣੀ ਆਪਾਂ ਪਹਿਲਾਂ ਪਾ ਦਿਆਂਗੇ, ਦੂਜਾ ਗਰਮ ਪਾਣੀ ਆਪਾਂ ਪਾਵਾਂਗੇ ਬਾਅਦ 'ਚ, ਜਦੋਂ ਪੂਰਾ ਗਰਮ ਹੋ ਗਿਆ ਨਾ ਫੇਰ ਪਾਵਾਂਗੇ। ਹੁਣ ਆਪਾਂ ਨਾ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੇ। ਇੱਧਰ ਆਪਾਂ ਗਰਮ ਰੱਖਿਆ ਸੀ ਟੋਪੀਏ ਦੇ ਵਿੱਚ ਤੇ ਬਾਹਲਾ ਨਹੀਂ ਪਾਉਂਦੇ ਆਪਾਂ, ਜਿੰਨੀ ਕੁ ਮੈਨੂੰ ਤਰੀ ਚਾਹੀਦੀ ਮੈਂ ਉਸ ਹਿਸਾਬ ਨਾਲ ਪਾਉਣੀ ਹੈ। ਇਹ ਜਦੋਂ ਠੰਡੇ ਹੋ ਜਾਂਦੇ ਨਾ, ਬਹੁਤ ਹੀ ਜ਼ਿਆਦਾ ਗਾੜ੍ਹੇ ਹੋ ਜਾਂਦੀ ਹੈ ਸਬਜ਼ੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਨਾ ਪੰਜ ਤੋਂ ਸੱਤ ਮਿੰਟ ਪਕਾਵਾਂਗੇ, ਸਬਜ਼ੀ ਆਪਣੀ ਤਿਆਰ ਹੈ ਬਸ। ਆਪਣੀ ਸਬਜ਼ੀ ਨੂੰ ਨਾ ਪੰਜ ਤੋਂ ਸੱਤ ਮਿੰਟ ਹੋ ਗਏ, ਸਬਜ਼ੀ ਬਹੁਤ ਵਧੀਆ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਹਾਂ ਹਰਾ ਧਨੀਆ ਤੇ ਇਹਨੂੰ ਗੈਸ ਨੂੰ ਕਰ ਦਿੰਨੇ ਹਾਂ ਆਪਾਂ ਬੰਦ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਬੌਲ 'ਚ। ਹੁਣ ਬੌਲ 'ਚ ਕੱਢ ਕੇ ਤੇ ਸਰਵ ਕਰਾਂਗੇ ਆਪਾਂ। ਹਾਂਜੀ, ਆਪਣੇ ਮਟਰਾਂ ਦੇ ਕੋਫਤਿਆਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।